ਸਾਹਿਬ, ਜਿਹੜਾ ਆ ਉਪਰਾਲਾ ਕੀਤਾ ਗਿਆ ਮਹਾਂਪੁਰਖਾਂ ਵੱਲੋਂ, ਠੀਕ ਹੈ ਜੀ, ਇਹਦੇ ਬਾਰੇ ਦੋ ਸ਼ਬਦ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਧੰਨਵਾਦੀ ਹਾਂ ਸਮੁੱਚੀ ਕਾਰ ਸੇਵਾ ਸੰਸਥਾ ਦਾ, ਸੰਤ ਬਾਬਾ ਬਚਨ ਸਿੰਘ ਜੀ ਦੀ, ਉਹਨਾਂ ਦੇ ਸਮੁੱਚੀ ਜਥੇਬੰਦੀ ਦਾ, ਬਾਬਾ ਰਵਿੰਦਰ ਸਿੰਘ ਰਵੀ ਜੀ, ਬਾਬਾ ਸੁਰਿੰਦਰ ਸਿੰਘ ਜੀ, ਬਾਬਾ ਗੁਰਜੰਟ ਸਿੰਘ ਜੀ ਦਾ, ਕਿ ਜਿਨ੍ਹਾਂ ਨੇ ਚਾਰ ਕੈਂਪਾਂ ਦੀ ਸੇਵਾ ਇਹ ਸੰਗਤਾਂ ਦੇ ਵਾਸਤੇ, ਇਹ ਫ੍ਰੀ ਕੈਂਪ ਸੰਗਤਾਂ ਵਾਸਤੇ ਲਵਾਏ ਗਏ ਨੇ। ਜਿੰਨਾ ਵੀ ਖਰਚਾ ਇਹ ਸੰਸਥਾ ਕਰ ਰਹੀ ਆ, ਆ ਸਾਰਾ ਪ੍ਰਬੰਧ ਜਿਹੜਾ ਹੈ ਕਾਰ ਸੇਵਾ ਦੀ ਸੰਸਥਾ ਵੱਲੋਂ ਕੀਤਾ ਗਿਆ ਹੈ। ਮੈਂ ਸਮਝਦਾ ਕਿ ਇਸ ਤਰ੍ਹਾਂ ਦਾ ਇਹ ਪਹਿਲਾ ਉਪਰਾਲਾ ਹੈ ਔਰ ਜਿਸ ਤਰੀਕੇ ਨਾਲ ਇਹ ਕੈਂਸਰ ਵਰਗੀ ਮਹਾਮਾਰੀ ਇਹ ਫੈਲ ਰਹੀ ਆ ਤਰਾਈ ਦੇ ਏਰੀਏ ਦੇ ਵਿੱਚ, ਬਹੁਤ ਜ਼ਿਆਦਾ ਪੈਸਟੀਸਾਈਡ ਦਾ ਇਸਤੇਮਾਲ ਕਰਨ ਦੇ ਨਾਲ ਇਹ ਕੈਂਸਰ ਦੀ ਬਿਮਾਰੀ ਬਹੁਤ ਵੱਡੇ ਪੱਧਰ ਤੇ ਵੱਧ ਰਹੀ ਆ, ਤਾਂ ਕਿ ਸੰਗਤਾਂ ਦੇ ਵਿੱਚ ਅਵੇਅਰਨੈਸ ਆਵੇ ਔਰ ਇਹ ਸੰਗ ਇਹ ਬਾਬਾ ਜੀ ਉਹਨਾਂ ਨੇ ਵੱਲੋਂ ਇਹ ਵਿਸ਼ੇਸ਼ ਤੌਰ ਤੇ ਉਪਰਾਲਾ ਜਿਹੜਾ ਕੀਤਾ ਗਿਆ ਔਰ ਵਰਲਡ ਕੈਂਸਰ ਕੇਅਰ ਵਾਲਿਆਂ ਨਾਲ ਸੰਪਰਕ ਕਰਕੇ ਕੁਲਵੰਤ ਸਿੰਘ ਧਾਲੀਵਾਲ ਜੀ ਦਾ ਬਹੁਤ ਬਹੁਤ ਧੰਨਵਾਦ ਹੈ, ਸੋਨੀਆ ਮਾਨ ਜੀ ਦਾ ਧੰਨਵਾਦ ਹੈ। ਉਹਨਾਂ ਨੇ ਸਾਨੂੰ ਇਹ ਕੈਂਪ ਜਿਹੜੇ ਆ ਇਹ ਪੰਜਾਬ ਵਿੱਚ ਲੱਗ ਰਹੇ ਸੀ, ਸਾਨੂੰ ਡੇਟ ਨਹੀਂ ਸੀ ਮਿਲ ਰਹੀ, ਤੇ ਸੋਨੀਆ ਮਾਨ ਜੀ ਨੇ ਰਿਕੁਐਸਟ ਕਰਕੇ, ਖਾਸ ਕਰਕੇ ਕੁਲਵੰਤ ਸਿੰਘ ਧਾਲੀਵਾਲ ਜੀ ਜੋ ਇੰਗਲੈਂਡ ਵਿੱਚ ਨੇ, ਇਸ ਟਾਈਮ ਇੰਗਲੈਂਡ ਦੇ ਵਿੱਚ ਚੱਲ ਰਹੇ ਨੇ, ਤੇ ਉਹਨਾਂ ਨੂੰ ਰਿਕੁਐਸਟ ਕਰਕੇ ਜਿਹੜੇ ਚਾਰ ਕੈਂਪ ਪੰਜਾਬ ਦੇ ਵਿੱਚ ਇਹ ਡੇਟਾਂ ਲੱਗੀਆਂ ਸਨ, ਉਹ ਉੱਥੋਂ ਕਟਵਾ ਕੇ ਸਾਨੂੰ ਇਹ ਦਵਾਏ ਤੇ ਕਾਰ ਸੇਵਾ ਸੰਸਥਾ ਨੇ ਸਾਰਾ ਪ੍ਰਬੰਧ ਜਿਹੜਾ ਇਹ ਕੀਤਾ ਹੈ। ਇੱਕ ਕੈਂਪ ਗੁਰਦੁਆਰਾ ਪ੍ਰਬੰਧਕ ਕਮੇਟੀ ਨਾਨਕਮੱਤਾ ਸਾਹਿਬ ਵੱਲੋਂ ਲੱਗਣਾ ਹੈ ਪਰਸੋਂ ਨੂੰ, ਕੱਲ੍ਹ ਨੂੰ ਨਾਨਕਮੱਤਾ ਸਾਹਿਬ ਇਹ ਕੈਂਪ ਲੱਗਣਾ ਹੈ। ਅੱਜ ਵੀ ਬੇਅੰਤ ਸੰਗਤਾਂ ਜਿਹੜੀਆਂ ਨੇ ਇਸ ਕੈਂਪ ਦਾ ਲਾਹਾ ਲੈ ਰਹੀਆਂ ਨੇ ਤੇ ਜਿਹੜੀਆਂ ਵੀ ਸੰਗਤਾਂ ਰਹਿ ਜਾਣਗੀਆਂ, ਅੱਜ ਸ਼ਾਮ ਤੱਕ ਚੈੱਕਅਪ ਹੋਣੇ। ਜੋ ਸੰਗਤਾਂ, ਮੈਨੂੰ ਲੱਗਦਾ ਹੈ ਕਿ ਜਿੱਡੀ ਲੰਬੀ ਲਾਈਨ ਹੈ, ਇਹ ਸੰਗਤਾਂ ਪੂਰੇ ਚੈੱਕਅਪ ਨਹੀਂ ਹੋ ਪਾਉਣੇ, ਤੇ ਉਹਨਾਂ ਸੰਗਤਾਂ ਦਾ ਵੈਸੇ ਕੋਸ਼ਿਸ਼ ਤਾਂ ਕਰਨਗੇ। ਕਹਿ ਰਹੇ ਸੀ, ਡਾਕਟਰ ਧਰਮਿੰਦਰ ਜੀ ਨਾਲ ਗੱਲ ਹੋਈ ਹੈ ਤਾਂ ਕਹਿ ਰਹੇ ਕਿ ਅਸੀਂ ਰਾਤ ਤੱਕ, ਸ਼ਾਮ ਤੱਕ ਸੰਗਤ ਜਿੰਨੀ ਵੀ ਸੰਗਤ ਹੋਏਗੀ ਅਸੀਂ ਪੂਰੇ ਉਹਨਾਂ ਦਾ ਚੈੱਕਅਪ ਕਰਾਂਗੇ। ਇਸ ਤੋਂ ਬਾਅਦ ਵੀ ਸੰਗਤ ਅਗਰ ਬਚ ਜਾਂਦੀ ਆ ਜਾਂ ਕਿਸੇ ਨੂੰ ਨਹੀਂ ਜਾਣਕਾਰੀ ਹੁੰਦੀ, ਤੇ ਉਹਨਾਂ ਅੱਗੇ ਬੇਨਤੀ ਹੈ ਕਿ ਕੱਲ੍ਹ ਨੂੰ ਨਾਨਕਮੱਤਾ ਸਾਹਿਬ ਕਾਰ ਸੇਵਾ ਵਾਲੀ ਸੰਸਥਾ 'ਚ ਉੱਥੇ ਪਹੁੰਚਣ, ਹਸਪੀਟਲ ਦੇ ਵਿੱਚ ਉੱਥੇ ਇਹ ਕੈਂਪ ਲੱਗਣਾ ਹੈ ਔਰ ਉੱਥੇ ਸਾਰਿਆਂ ਦੀ ਦਸ ਤਰ੍ਹਾਂ ਦੀਆਂ ਜਾਂਚਾਂ ਨੇ। ਵੇਖੋ ਤੁਸੀਂ ਦੇਖ ਰਹੇ ਜੀ ਕਿੱਡੀਆਂ ਕਿੱਡੀਆਂ ਲੰਮੀਆਂ ਲਾਈਨਾਂ ਲੱਗੀਆਂ ਹੋਈਆਂ ਨੇ ਕਿ ਕੁਛ ਰਿਪੋਰਟਾਂ ਹੱਥੋਂ ਹੱਥੀਂ ਮਿਲਦੀਆਂ ਨੇ, ਕੁਛ ਰਿਪੋਰਟਾਂ ਪੰਦਰਾਂ ਦਿਨਾਂ ਬਾਅਦ ਜਿਹੜੀਆਂ ਨੇ ਉਹ ਮਿਲਣਗੀਆਂ ਔਰ ਸੰਗਤ ਸਾਨੂੰ ਇਹਨਾਂ ਕੈਂਪਾਂ ਦਾ ਪੂਰਾ ਲਾਹਾ ਲੈਣਾ ਚਾਹੀਦਾ ਹੈ। ਇਹ ਬਹੁਤ ਹੀ ਵਿਸ਼ੇਸ਼ ਉਪਰਾਲਾ ਜਿਹੜਾ ਕਾਰ ਸੇਵਾ ਵਾਲੀ ਮਹਾਂਪੁਰਖਾਂ ਸੰਤਾਂ ਵੱਲੋਂ ਕੀਤਾ ਗਿਆ ਹੈ। ਇਹ ਸੰਗਤਾਂ ਦੇ ਸਹਿਯੋਗ ਦੇ ਨਾਲ ਅਸੀਂ ਇਹਨਾਂ ਦਾ ਤਹਿ ਦਿਲੋਂ ਧੰਨਵਾਦੀ ਹਾਂ। ਸੰਤ ਬਾਬਾ ਬਚਨ ਸਿੰਘ ਜੀ ਦਾ, ਸੰਤ ਬਾਬਾ ਗੁਰਜੰਟ ਸਿੰਘ ਜੀ ਦਾ, ਬਾਬਾ ਰਵਿੰਦਰ ਸਿੰਘ ਰਵੀ ਜੀ ਦਾ, ਬਾਬਾ ਸੁਰਿੰਦਰ ਸਿੰਘ ਜੀ ਦਾ, ਅਸੀਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਸੰਗਤਾਂ ਵੱਲੋਂ ਅਸੀਂ ਧੰਨਵਾਦ ਕਰਦੇ ਹਾਂ ਕਿ ਇਸ ਤਰ੍ਹਾਂ ਦਾ ਇਕੱਲੀ ਇਹਨਾਂ ਨੇ ਇਮਾਰਤਾਂ ਹੀ ਨਹੀਂ ਬਣਾਈਆਂ, ਇਹਨਾਂ ਨੇ ਇਕੱਲੇ ਸਕੂਲ ਹੀ ਨਹੀਂ ਬਣਾਏ, ਇਹਨਾਂ ਨੇ ਇਕੱਲੇ ਹਸਪੀਟਲ ਹੀ ਨਹੀਂ ਬਣਾਏ, ਸੰਗਤਾਂ ਦੀ ਜੋ ਜਿਸ ਤਰੀਕੇ ਦੀ ਡਿਮਾਂਡ ਜਿਸ ਤਰ੍ਹਾਂ, ਕਿਉਂਕਿ ਹੁਣ ਆਮ ਆਦਮੀ ਸਾਡੇ ਵਰਗਾ ਅਗਰ ਚਾਹਵੇ ਤਾਂ ਇਸ ਤਰ੍ਹਾਂ ਦੇ ਕੈਂਪ ਨਹੀਂ ਲਾ ਸਕਦਾ, ਅਸੀਂ ਇਸ ਤਰ੍ਹਾਂ ਦੀ ਵਿਵਸਥਾ ਨਹੀਂ ਕਰ ਸਕਦੇ, ਕੋਈ ਵੀ ਸੰਸਥਾ ਹੈ ਜਿਹੜੀ ਇਸ ਤਰ੍ਹਾਂ ਦੇ ਉਪਰਾਲੇ ਨਹੀਂ ਕਰ ਸਕਦੀ। ਇਹ ਸਿਰਫ ਕੇਵਲ ਤੇ ਕੇਵਲ ਮਹਾਂਪੁਰਸ਼ ਹੀ ਕਰ ਸਕਦੇ ਨੇ, ਇਹ ਕੇਵਲ ਤੇ ਕੇਵਲ ਕਾਰ ਸੇਵਾ ਵਾਲੇ ਹੀ ਕਰ ਸਕਦੇ ਨੇ। ਤੇ।
ਬਿਲਕੁਲ ਭੁੱਲਰ ਸਾਹਿਬ, ਮਾੜਾ ਜਿਹਾ ਟੋਕਣਾ ਚਾਹਾਂਗਾ, ਜਦੋਂ ਸਾਡੇ ਇੱਥੇ ਯੂਪੀ ਦੇ ਵਿੱਚ, ਉੱਤਰਾਖੰਡ ਦੇ ਵਿੱਚ ਲੋੜ ਸੀ, ਜਦੋਂ ਇੱਕ ਪੀੜ੍ਹੀ ਸਾਡੀ ਬਿਲਕੁਲ ਅਨਪੜ੍ਹ ਰਹਿ ਗਈ ਸੀ। ਅਨਪੜ੍ਹ ਮੈਂ ਇਸ ਕਰਕੇ ਕਹਿ ਰਿਹਾ, ਜਿਨ੍ਹਾਂ ਨੂੰ ਆਪਣੀ ਮਾਂ ਬੋਲੀ ਪੰਜਾਬੀ ਨਹੀਂ ਆਉਂਦੀ, ਠੀਕ ਹੈ ਜੀ, ਉਹਨੂੰ ਅਨਪੜ੍ਹ ਹੀ ਮੰਨਣਾ ਵਾ। ਉਦੋਂ ਸਾਡੇ ਸੰਤਾਂ ਮਹਾਂਪੁਰਖਾਂ ਨੇ ਸਕੂਲ ਖੋਲ੍ਹਣੇ ਸ਼ੁਰੂ ਕੀਤੇ, ਉਦੋਂ ਇਹਨਾਂ ਨੇ ਪੰਜਾਬੀ ਪੜ੍ਹਾਉਣੀ ਸ਼ੁਰੂ ਕੀਤੀ, ਉਦੋਂ ਸਿੱਖ ਧਰਮ ਦਾ ਪ੍ਰਚਾਰ ਕਰਨਾ ਸ਼ੁਰੂ ਕੀਤਾ। ਅੱਜ ਲੋੜ ਪਈ ਆ ਵੀ ਸਿਹਤ ਨੂੰ ਲੈ ਕੇ, ਕਿ ਸਿਹਤ ਲੋਕਾਂ ਦੀ ਵਿਗੜ ਰਹੀ ਆ, ਅੱਜ ਇਹਦੇ ਵਾਸਤੇ ਵੀ ਉਪਰਾਲੇ ਸ਼ੁਰੂ ਕਰਤੇ ਆ, ਠੀਕ ਹੈ ਜੀ।
ਵੇਖੋ ਜੀ, ਮਹਾਂਪੁਰਸ਼ਾਂ ਨੇ, ਮੈਂ ਅੱਗੇ ਗੱਲ ਕਹੀ ਨਾ ਕਿ ਕੇਵਲ ਗੁਰਦੁਆਰੇ ਦੀਆਂ ਬਿਲਡਿੰਗਾਂ ਨਹੀਂ ਬਣਾਈਆਂ, ਸਕੂਲ ਵੀ ਬਣਾਏ ਆ ਔਰ ਲੋੜ ਪੈਣ ਤੇ ਹਸਪੀਟਲ ਵੀ ਬਣਾਏ ਆ। ਪੂਰੇ ਦੇਸ਼ ਦੇ ਵਿੱਚ ਇਸ ਸੰਸਥਾ ਦੇ ਹਸਪੀਟਲ, ਗੁਰੂ ਘਰ ਦੀਆਂ ਇਮਾਰਤਾਂ, ਔਰ ਇਕੱਲੇ ਗੁਰੂ ਘਰ ਹਸਪੀਟਲ ਹੀ ਨਹੀਂ, ਪੁਲ ਬਣਾਏ ਆ। ਜਿੱਥੇ ਸਰਕਾਰਾਂ ਫੇਲ ਹੋ ਜਾਂਦੀਆਂ ਨੇ, ਕਈ ਰੋਡਾਂ, ਕਈ ਪੁਲ ਬਣਾਏ ਆ। ਅੱਜ ਜ਼ਰੂਰਤ ਦੇ ਹਿਸਾਬ ਨਾਲ, ਅੱਜ ਦੀ ਜ਼ਰੂਰਤ ਸੀ, ਜਿਸ ਤਰੀਕੇ ਨਾਲ ਇਹ ਮਹਾਂਮਾਰੀ ਫੈਲ ਰਹੀ ਸੀ, ਉਹ ਇਹਨੂੰ ਰੋਕਣ ਵਾਸਤੇ, ਸੰਗਤਾਂ ਦੇ ਵਿੱਚ ਅਵੇਅਰਨੈਸ ਲਿਆਉਣ ਵਾਸਤੇ ਇਹ ਕਾਰ ਸੇਵਾ ਕਾਰ ਸੇਵਾ ਹੀ ਕਰ ਸਕਦੀ ਹੈ, ਹੋਰ ਕੋਈ ਨਹੀਂ ਕਰ ਸਕਦਾ। ਅਸੀਂ ਉਂਗਲ ਤੇ ਚੁੱਕ ਸਕਦੇ ਹਾਂ ਕੇਵਲ, ਅਸੀਂ ਸਾਡੇ ਵਰਗੇ ਉਂਗਲ ਚੁੱਕ ਸਕਦੇ ਆ ਕੇਵਲ, ਇਹਨਾਂ ਨੂੰ ਕਾਰ ਸੇਵਾ ਨੂੰ ਬਦਨਾਮ ਕਰ ਸਕਦੇ ਆ ਕੇਵਲ, ਲੇਕਿਨ ਇਹੋ ਜਿਹੇ ਉਪਰਾਲੇ ਜਿਹੜੇ ਕਾਰ ਸੇਵਾ ਸੰਸਥਾ ਹੀ ਕਰ ਸਕਦੀ ਆ। ਹੁਣੇ ਬਾਬਾ ਜੀ ਗੁਰਜੰਟ ਸਿੰਘ ਜੀ ਨਾਲ, ਬਾਬਾ ਜੀ ਨਾਲ ਹੁਣੇ ਬਚਨ ਹੋ ਰਹੇ ਸੀ, ਗੱਲ ਹੋ ਰਹੀ ਸੀ ਕਿ ਇਹਨਾਂ ਨੇ ਇਹ ਅੱਗੇ ਵਾਸਤੇ ਵੀ ਹਰ ਸਾਲ ਦੇ ਸਾਲ ਇਸੇ ਤਰ੍ਹਾਂ ਹੀ ਕੈਂਪ ਲਵਾਉਣ ਦਾ ਆਪ ਜੀ ਵੱਲੋਂ ਇਹ ਉਪਰਾਲਾ ਹੋਵੇਗਾ। ਇਹਨਾਂ ਨੇ ਹੁਣੇ ਕਿਹਾ ਹੈ ਕਿ ਅਸੀਂ ਹਰ ਸਾਲ ਹੀ ਇਸੇ ਤਰੀਕੇ ਦੇ ਨਾਲ ਅਵੇਅਰਨੈਸ ਔਰ ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਪਲਾਨਿੰਗਾਂ, ਹੁਣੇ ਬਾਬਾ ਗੁਰਜੰਟ ਸਿੰਘ ਜੀ ਦੱਸ ਰਹੇ ਸਨ ਕਿ ਕਿਸੇ ਤਰੀਕੇ ਨਾਲ ਅਗਰ ਕੋਈ ਗੰਭੀਰ ਬਿਮਾਰੀਆਂ ਦੇ ਮਰੀਜ਼ ਹੈਗੇ ਨੇ ਜਿਨ੍ਹਾਂ ਦੇ ਇਲਾਜ ਨਹੀਂ ਹੋ ਸਕਦੇ, ਤੇ ਇਹਦੇ ਬਾਰੇ ਵੀ ਅਸੀਂ ਸੰਸਥਾ ਜਿਹੜੀ ਆ ਵਿਚਾਰ ਕਰੇਗੀ ਕਿ ਤਾਂ ਕਿ ਉਹਨਾਂ ਗਰੀਬਾਂ ਲੋਕਾਂ ਦਾ ਕਿਸੇ ਤਰੀਕੇ ਨਾਲ ਉਹਨਾਂ ਦਾ ਇਲਾਜ ਹੋ ਸਕੇ। ਇਸ ਸੰਬੰਧ ਦੇ ਵਿੱਚ ਵੀ ਸੰਸਥਾ ਜਿਹੜੀ ਹੈ ਕੁਛ ਨਾ ਕੁਛ ਉਪਰਾਲਾ ਜ਼ਰੂਰ ਕਰੇਗੀ। ਅਸੀਂ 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 ਸੁਝਾਅ ਤੇ ਦੇ ਸਕਦੇ ਹਾਂ, ਸਾਨੂੰ ਸੁਝਾਅ ਦੇਣੇ ਚਾਹੀਦੇ ਨੇ, ਨਾ ਕਿ ਸਾਨੂੰ ਇਹਨਾਂ ਤੇ ਸੰਸਥਾ ਦੇ ਉੱਤੇ ਉਂਗਲ ਚੁੱਕਣੀ ਚਾਹੀਦੀ ਆ। ਅੱਜ ਤੁਸੀਂ ਵੇਖ ਲਓ ਕਿ ਜਿਹੜੀਆਂ ਬਿਲਡਿੰਗਾਂ, ਅਸੀਂ ਕਿਸੇ ਨੂੰ ਦੋ ਬੰਦਿਆਂ ਨੂੰ ਘਰ ਦੇ ਵਿੱਚ ਪ੍ਰਸ਼ਾਦਾ ਨਹੀਂ ਛਕਾ ਸਕਦੇ, ਅਸੀਂ ਚਾਰ ਜਣੇ ਆ ਜਾਣ ਤੇ ਸਾਨੂੰ ਹੱਥਾਂ ਪੈਰਾਂ ਦੀ ਪੈ ਜਾਂਦੀ ਆ। ਲੇਕਿਨ ਮਹਾਨ ਸੰਸਥਾ ਏ ਜਿਹਨੇ ਐਡੇ ਵੱਡੇ ਅੰਦੋਲਨ ਦੇ ਵਿੱਚ ਵੀ ਲੰਗਰ ਲਾਏ, ਦਿੱਲੀ ਦੇ ਵਿੱਚ ਆਪਣੇ ਜਿਹੜਾ ਇਹ ਕਰੋਨੇ ਦੇ ਵਿੱਚ ਵੀ ਤਮਾਮ ਪੂਰੀ ਦਿੱਲੀ ਨੂੰ, ਪੂਰੇ ਦੇਸ਼ ਨੂੰ ਇਸ ਸੰਸਥਾ ਨੇ ਪ੍ਰਸ਼ਾਦਾ ਪਾਣੀ ਛਕਾਇਆ ਹੈ। ਇੱਥੇ ਵੀ ਵੇਖ ਲਓ, ਹਜ਼ਾਰਾਂ ਬੰਦੇ ਰੋਜ਼ ਦੇ ਪ੍ਰਸ਼ਾਦਾ ਪਾਣੀ ਛਕਦੇ ਆ। ਤਮਾਮ ਜਿਹੜੇ ਆ ਜਿੱਥੇ ਜਿੱਥੇ ਵੀ ਲੋੜ ਪੈਂਦੀ ਆ, ਚਾਹੇ ਕੋਈ ਆਪਦਾ ਆ ਜਾਵੇ, ਸੰਸਥਾ ਸਭ ਤੋਂ ਮੋੜੀ ਅੱਗੇ ਲਾ ਕੇ ਇਹ ਉਪਰਾਲੇ ਕਰਦੀ ਆ। ਤੇ ਕਿਸਾਨੀ ਅੰਦੋਲਨ ਦੇ ਵਿੱਚ ਤਾਂ ਬਾ ਕਮਾਲ ਮਹਾਂਪੁਰਸ਼ਾਂ ਦਾ ਯੋਗਦਾਨ ਰਿਹਾ ਹੈ। ਅਗਰ ਕਿਸਾਨੀ ਅੰਦੋਲਨ ਦੇ ਵਿੱਚ ਸਾਡੇ ਵਰਗੇ ਜਿੰਨੇ ਮਰਜ਼ੀ ਡਿੰਗਾ ਮਾਰ ਲੈਣਾ ਮਾਰ ਲਈਏ ਅਸੀਂ, ਅਗਰ ਕਾਰ ਸੇਵਾ ਸੰਸਥਾ ਸਾਡੇ ਨਾਲ ਨਾ ਖਲੋਂਦੀ ਤੇ ਅਸੀਂ ਉਸ ਉਸ ਅੰਦੋਲਨ ਦਾ ਜਿਹੜਾ ਸੀ ਰੁਖ ਕੁਛ ਹੋਰ ਹੋਣਾ ਸੀ।
ਇੱਕ ਮਹੀਨਾ ਨਹੀਂ ਸੀ ਕਰ ਸਕਦੇ ਉੱਥੇ।
ਅਸੀਂ ਇੱਕ ਮਹੀਨਾ ਵੀ ਖਿੱਚ ਕੇ ਨਹੀਂ ਸੀ ਕੱਢ ਸਕਦੇ। ਤੇਰਾਂ ਮਹੀਨੇ ਉਹ ਅੰਦੋਲਨ ਚੱਲਿਆ, ਜਿਹਦੇ ਵਿੱਚ ਹਰ ਤੇ ਚਾਰ ਘੰਟੇ ਬਾਅਦ ਲੰਗਰ ਦਾ ਮੀਨੂ ਵੱਖਰਾ ਹੁੰਦਾ ਸੀ ਔਰ ਅਖੀਰੀ ਦਿਨ ਤੱਕ ਸੰਗਤਾਂ ਘਰ ਆ ਗਈਆਂ ਸੀ, ਲੇਕਿਨ ਕਾਰ ਸੇਵਾ ਵਾਲੇ ਮਹਾਂਪੁਰਸ਼ਾਂ ਨੇ ਅਖੀਰੀ ਮੋਰਚੇ ਤੱਕ ਆਪਣਾ ਆਪ ਉੱਥੇ ਬਿਲਕੁਲ ਡਟ ਕੇ ਉਹ ਪਹਿਰਾ ਦਿੱਤਾ ਔਰ ਉਹ ਉਹੀ ਕਾਰਨ ਆ ਕਿ ਅੱਜ ਸਰਕਾਰ ਝੁਕੀ। ਅਗਰ ਅਸੀਂ ਆਖੀਏ ਨਾ ਕਿ ਸਾਡੇ ਕਰਕੇ ਸਰਕਾਰ ਝੁਕੀ, ਉਹਨਾਂ ਨੇ ਵੇਖਿਆ ਵੀ ਜਿਨ੍ਹਾਂ ਦੇ ਪਿੱਛੇ, ਕਿਉਂਕਿ ਜਦੋਂ ਮੈਂ ਪੜ੍ਹ ਰਿਹਾ ਸੀ ਆਜ਼ਾਦੀ ਦੇ ਅੰਦੋਲਨ ਦੇ ਵਿੱਚ ਵੀ ਮਹਾਂਪੁਰਖਾਂ ਦਾ ਸਭ ਤੋਂ ਵੱਡਾ ਯੋਗਦਾਨ ਸੀ। ਬਾਬਾ ਖੜਕ ਸਿੰਘ ਵਰਗੇ ਹੋਰ ਬੜੇ ਬੜੇ ਮਹਾਂਪੁਰਸ਼ਾਂ ਨੇ ਜਦੋਂ ਡਟ ਕੇ ਖਲੋ ਗਏ ਸੀ ਤੇ ਅੰਗਰੇਜ਼ਾਂ ਨੂੰ ਇਹ ਲੱਗਾ ਕਿ ਮਹਾਂਪੁਰਸ਼ਾਂ ਦੇ ਮਗਰ ਸੰਗਤ ਆ, ਤੇ ਹੁਣ ਵੀ ਸਰਕਾਰ ਨੂੰ ਇਹ ਲੱਗਾ ਕਿ ਜਿੰਨੇ ਮਹਾਂਪੁਰਸ਼ ਨੇ ਸਾਰੇ ਮੈਦਾਨ 'ਚ ਆ ਗਏ ਨੇ ਤੇ ਮਹਾਂਪੁਰਸ਼ਾਂ ਦੇ ਨਾਲ ਲੱਖਾਂ ਲੋਕ ਸੰਗਤ ਖਲੋਤੀ ਹੈ। ਅਗਰ ਅਸੀਂ ਵੈਸੇ ਤਾਂ ਅਸੀਂ ਆਪਦੇ ਘਰ ਕਦੀ ਕੋਈ ਕੰਮ ਨਹੀਂ ਕੀਤਾ, ਅਗਰ ਮਹਾਂਪੁਰਸ਼ ਅਗਰ ਸੇਵਾ ਲਾ ਦੇਣ ਤਾਂ ਸਾਡੇ ਵਰਗੇ ਵੀ ਪੋਚਾ ਵੀ ਲਾਉਂਦੇ ਆ, ਝਾੜੂ ਵੀ ਲਾਉਂਦੇ ਆ, ਸਾਰੇ ਅਸੀਂ ਸੇਵਾ ਸਮਝ ਕੇ ਸਾਰੇ ਕੰਮ ਕਰਦੇ ਆ। ਇਹ ਤਰ੍ਹਾਂ ਕਿਉਂਕਿ ਸੰਗਤ ਦਾ ਝੁਕਾਅ ਜਿਹੜਾ ਸੀ ਉਹ ਮਹਾਂਪੁਰਸ਼ਾਂ ਦੇ ਨਾਲ, ਕਾਰ ਸੇਵਾ ਦੇ ਨਾਲ ਆ। ਹੁਣ ਵੀ ਤੁਸੀਂ ਦੇਖ ਰਹੇ ਜੇ ਕਿ ਮਹਾਂਪੁਰਸ਼ਾਂ ਨੇ ਜਦੋਂ ਕਾਰ ਸੇਵਾ ਸ਼ੁਰੂ ਕੀਤੀ ਆ ਨਾਨਕਮੱਤਾ ਸਾਹਿਬ, ਤੇ ਬੇਅੰਤ ਸੰਗਤਾਂ, ਹਜ਼ਾਰਾਂ ਸੰਗਤਾਂ ਰੋਜ਼ ਆ ਕੇ ਜਿਹੜੀਆਂ ਉੱਥੇ ਸੇਵਾ ਕਰ ਰਹੀਆਂ ਨੇ ਔਰ ਜਿਹੜੀਆਂ ਅੱਠ ਅੱਠ ਸਾਲ ਤੋਂ ਸੇਵਾ ਬੰਦ ਸੀ, ਅੱਜ ਉਹ ਸਾਰੀਆਂ ਸੰਗਤਾਂ ਆ ਕੇ ਬਾਟੇ ਚੁੱਕ ਰਹੀਆਂ ਨੇ, ਕੁਝ ਹੋਰ ਕੰਮ ਕਰ ਰਹੀਆਂ ਨੇ, ਆਪਣੇ ਆਪ ਨਾਲ ਦਿਨ ਰਾਤ ਉੱਥੇ ਮਿਹਨਤ ਕਰਕੇ ਸੇਵਾ ਵਿੱਚ ਹਿੱਸਾ ਪਾ ਰਹੀਆਂ ਨੇ, ਆਪਣਾ ਜੀਵਨ ਸਫਲਾ ਕਰ ਰਹੀਆਂ ਨੇ।
ਬਿਲਕੁਲ ਭੁੱਲਰ ਸਾਹਿਬ, ਸਾਰੀਆਂ ਇੱਕ ਇੱਕ ਗੱਲ ਤੁਹਾਡੀ ਬਿਲਕੁਲ ਸੋਲਾਂ ਆਨੇ ਆ ਔਰ ਮੈਂ ਵੀ ਇਹੋ ਹੀ ਬੇਨਤੀ ਕਰਾਂਗਾ ਵੀ ਸਾਡੀਆਂ ਸੰਪਰਦਾਵਾਂ, ਸਾਡੇ ਮਹਾਂਪੁਰਖ, ਇਹ ਸਾਡੀ ਕੌਮ ਦੀ ਰੀੜ੍ਹ ਦੀ ਹੱਡੀ ਨੇ, ਠੀਕ ਹੈ ਜੀ। ਸਾਨੂੰ ਚਾਹੀਦਾ ਇਹਨਾਂ ਨੂੰ ਮਜ਼ਬੂਤ ਕਰਨਾ। ਲੋਕੀ ਜਿਹੜੇ ਉਂਗਲਾਂ ਚੁੱਕਦੇ ਜਾਂ ਨੁਕਤਾਚੀਨੀ ਕਰਦੇ, ਉਹਨਾਂ ਦਾ ਤਾਂ ਕੰਮ ਹੀ ਮੈਂ ਸਮਝਦਾ ਵੀ ਇਹੋ ਹੁੰਦਾ ਵਾ, ਉਹਨਾਂ ਨੇ ਇਹੋ ਕੁਝ ਹੀ ਕਰਦਾ ਰਹਿਣਾ ਰਹਿਣਾ ਵਾ, ਪਰਮਾਤਮਾ ਨੇ ਉਹਨਾਂ ਦੀ ਡਿਊਟੀ ਇੱਦਾਂ ਦੀ ਲਾਈ ਆ। ਪਰ ਅਸੀਂ ਜੇ ਸਾਡੀਆਂ ਸੰਸਥਾਵਾਂ ਮਜ਼ਬੂਤ ਰਹਿਣਗੀਆਂ, ਸਾਡੀ ਕਾਰ ਸੇਵਾ ਵਾਲੇ ਸੰਸਥਾ ਮਜ਼ਬੂਤ ਰਹਿਣਗੇ, ਸਾਡੇ ਮਹਾਂਪੁਰਖਾਂ ਦੇ ਨਾਲ ਅਸੀਂ ਖਲੋਵਾਂਗੇ ਤੇ ਸਾਡੀ ਕੌਮ ਵਾਸਤੇ ਇਹੋ ਜਿਹੇ ਉਪਰਾਲੇ ਹੁੰਦੇ ਰਹਿਣਗੇ। ਜਿਵੇਂ ਇਹਨਾਂ ਦੱਸਿਆ ਵੀ ਇਤਿਹਾਸ ਦੇ ਵਿੱਚ ਵੀ ਇਹ ਸਭ ਕੁਝ ਪਿਆ ਵਾ, ਜਿਗਰ ਆ, ਇਤਿਹਾਸ ਤੋਂ ਲੈ ਕੇ ਅੰਗਰੇਜ਼ਾਂ ਦੇ ਟਾਈਮ ਤੋਂ ਲੈ ਕੇ ਅੱਜ ਤੱਕ ਇਸੇ ਤਰੀਕੇ ਨਾਲ ਲਗਾਤਾਰ ਹੀ ਮਹਾਂਪੁਰਖਾਂ ਦੀ ਸੇਵਾ ਚੱਲ ਰਹੀ ਹੈ ਤੇ ਸਾਨੂੰ ਇਹਨਾਂ ਦੇ ਨਾਲ ਖਲੋਣਾ ਚਾਹੀਦਾ, ਇਹਨਾਂ ਦਾ ਧੰਨਵਾਦੀ ਹੋਣਾ ਚਾਹੀਦਾ ਔਰ ਵੱਧ ਤੋਂ ਵੱਧ ਨਾਲ ਜੁੜਨਾ ਚਾਹੀਦਾ ਵਾ। ਇੰਨੀ ਕੁ ਬੇਨਤੀ ਕਰਾਂਗਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕੀ ਫਤਿਹ।